ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ। ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬੁੱਤ ਪੂਜ ਪੂਜ ਹਿੰਦੂ ਮੂਏ।
ਆਪਣੇ ਮਨ ਪ੍ਰਥਾਨ ਕਬੀਰ ਸਾਹਿਬ ਜੀ ਉਪਦੇਸ਼ ਦਿੰਦੇ ਹੈ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਪਰਮੇਸ਼ਰ ਦੇ Simran ਤੋਂ ਬਗੈਰ ਮਨ ਨਹੀਂ ਸੁਧਰਦਾ, ਕੋਈ ਮੁਕਤ ਨਹੀਂ ਹੋ ਸਕਦਾ। ਇਹ ਵਿਖਿਆਨ ਕਰਦੇ ਹੋਏ ਇਸ ਤਰ੍ਹਾਂ ਬਚਨ ਕਰਦੇ ਹਨ।
ਬੁੱਤ ਪੂਜ ਪੂਜ ਹਿੰਦੂ ਮੂਏ।
ਬੁੱਤ ਅਸਲੀ ਦੀ ਨਕਲ ਬਣਾਉਣੀ, ਅਸਲੀ ਤਾਂ ਸਰੀਰ ਹੁੰਦਾ ਨਾ, ਉਹਦੀ ਸ਼ਕਲ ਬਣਾ ਕੇ ਕਾਗਜ਼ਾਂ ਦੇ ਬੁੱਤ ਬਣਾ ਲੈਣੇ ਜਾਂ ਕਾਠ ਦੇ ਬੁੱਤ ਬਣਾ ਲੈਣੇ ਜਾਂ ਲੋਹੇ ਦੇ ਬੁੱਤ ਬਣਾ ਲੈਣੇ ਜਾਂ ਸੰਖ ਮਰਮਰ ਦੀਆਂ ਮੂਰਤਾਂ ਬਣਾ ਲੈਣੀਆਂ, ਇਹ ਪੱਥਰਾਂ ਦੀਆਂ ਮੂਰਤਾਂ ਕਰਕੇ ਅਸਲੀ ਦੀ ਨਕਲ ਦਾ ਨਾਮ ਬੁੱਤ ਹੈ। ਅੱਜ ਕੱਲ੍ਹ ਜਿਸ ਪ੍ਰਕਾਰ ਅੰਗਰੇਜ਼ਾਂ ਵਗੈਰਾ ਦੇ ਬੁੱਤ ਆ, ਗਾਂਧੀ ਦਾ ਬੁੱਤ, ਇਸੇ ਪ੍ਰਕਾਰ ਹੋਰਨਾਂ ਦੇ ਬੁੱਤ ਲੱਗੇ ਹੋਏ ਆ ਥਾਂ ਥਾਂ ਵਿੱਚ। ਇਸ ਪ੍ਰਕਾਰ ਇਹ ਬੁੱਤ ਹੈ ਅਸਲੀ ਦੀ ਨਕਲ ਕਰਨੀ। ਸੋ ਇਹਨਾਂ ਬੁੱਤਾਂ ਨੂੰ, ਤਸਵੀਰਾਂ ਨੂੰ ਬਣਾ ਬਣਾ ਕੇ ਹਿੰਦੂ ਲੋਕ ਤਸਵੀਰਾਂ ਮੂਰਤੀਆਂ ਦਾ ਪੂਜਨ ਕਰਦੇ ਹੈ। ਇਹ ਮੂਰਤਾਂ ਦਾ ਪੂਜਨ ਕਰਦੇ ਕਰਦੇ ਹਿੰਦੂ ਜਿਹੜੇ ਹਨ ਆਰੀਏ ਇਹਨਾਂ ਤੋਂ ਤਾਂ ਉਲਟ ਹੋਏ ਹੈ। ਇਹ ਜਿਹੜਾ ਦਇਆਨੰਦ ਸੀ, ਇਹ ਇੱਕ ਦਿਨ ਠਾਕੁਰ ਦੁਆਰੇ ਪੂਜਾ ਕਰਨ ਵਾਸਤੇ ਗਿਆ। ਕੁੱਤੇ ਨੇ ਠਾਕੁਰ ਦੀ ਮੂਰਤੀ ਤੇ ਛੱਲਾ ਮਾਰਤਾ, ਚੂਹਾ ਬੈਠਾ ਉੱਤੇ ਮੀਂਗਣਾ ਕਰੀ ਜਾਵੇ, ਵੇਖ ਕੇ ਪੂਜਣੋਂ ਹਟ ਗਿਆ ਸੀ। ਉਦੋਂ ਤੋਂ ਇਹ ਅਵਤਾਰਾਂ ਤੋਂ ਇਹ ਬੁੱਤ ਪੂਜਾ ਤੋਂ ਆਰੀਏ ਉਲਟ ਰਹਿੰਦੇ ਹਨ। ਸੋ ਹਜ਼ੂਰ ਫਰਮਾਉਂਦੇ ਹਨ,
ਬੁੱਤ ਪੂਜ ਪੂਜ ਹਿੰਦੂ ਮੂਏ।
ਬੁੱਤ ਤਸਵੀਰਾਂ ਨੂੰ ਪੂਜ ਪੂਜ ਕੇ ਜਿਹੜੇ ਹਿੰਦੂ ਹੈ ਉਹ ਮਰ ਗਏ ਹਨ।
ਤੁਰਕ ਮੂਏ ਸਿਰ ਨਾਈ।
ਤੁਰਕ ਜਿਹੜੇ ਹਨ ਸਿਰ ਨਾਈ, ਸਿਰ ਕਬਰਾਂ ਦੇ ਅੱਗੇ ਝੁਕਾ ਝੁਕਾ ਕੇ ਸਿਰ ਨੂੰ ਆ ਨਾਲ ਸਿਜਦੇ ਕਰ ਕਰਕੇ ਉਹ ਮੂਰਤੀ ਨੂੰ ਹੀ ਪੂਜਦੇ ਪੰਜ ਤਾਰਾ ਸੁਣ ਕੇ ਅਸਲ 'ਚ ਗਈ ਗੁਆਤੇ ਹੀ ਹਨ। ਸੋ ਸਿਰ ਝੁਕਾ ਝੁਕਾ ਕੇ ਮਰ ਗਏ ਹਨ।
ਓਏ ਲੈ ਜਾੜੇ ਓਏ ਲੈ ਗਾਡੇ।
ਉਹ ਲੈ ਕੇ ਹਿੰਦੂ ਜਾਲ ਦਿੰਦੇ ਹੈ, ਉਹ ਲੈ ਕੇ ਮੁਸਲਮਾਨ ਕਬਰ 'ਚ ਗੱਡ ਦਿੰਦੇ ਹਨ ਮੁਰਦੇ ਨੂੰ।
ਤੇਰੀ ਗਤ ਦੂਹੂ ਨਾ ਪਾਈ।
ਹੇ ਪਰਮੇਸ਼ਰ, ਤੇਰੀ ਪ੍ਰਾਪਤੀ ਦੀ ਗਤੀ ਦੋਹਾਂ ਨੂੰ ਪਾਉਣਾ ਕੀਤੀ। ਹੇ ਮਨਾ, ਤੇਰੇ ਰੋਕਣ ਦੀ ਗਤ ਨਾ ਹਿੰਦੂਆਂ ਨੇ ਪਾਈ ਨਾ ਮੁਸਲਮਾਨਾਂ, ਦੋਵੇਂ ਹੀ ਰਹਿ ਗਏ ਖਾਲੀ।
ਮਨ ਰੇ ਸੰਸਾਰ ਅੰਧ ਗਹੇਰਾ।
ਹੇ ਮਨਾ, ਇਹ ਜਿਹੜਾ ਸਾਰਾ ਸੰਸਾਰ ਹੈ ਇਹ ਅੰਧਤਾਈ ਦਾ ਗਹਿਰਾ ਨਾ ਖਾਤਾ ਹੈ। ਅੰਧਤਾਈ ਦਾ ਗਹਿਰਾ ਇਹ ਟੋਆ ਹੈ ਅੰਧਤਾਈ ਦਾ ਅੰਧੇਰ ਦਾ। ਮਨ ਇਹ ਸੰਸਾਰ ਅੰਧ ਗਹਿਰਾ, ਹੇ ਮਨਾ ਇਹ ਸੰਸਾਰ ਅੰਧਾ ਅਗਿਆਨ ਦਾ ਘੇਰਾ, ਅੰਧਾ ਸਮੁੰਦਰ ਹੈ, ਜਿਸ ਦਾ ਹਨੇਰ ਸਮੁੰਦਰ ਹੁੰਦਾ ਹੈ, ਇਸ ਪ੍ਰਕਾਰ ਦਾ ਸਮੁੰਦਰ ਹੈ। ਅਤੇ ਗਹਿਰਾ ਨੂੰ ਅੰਧਤਾਈ ਦਾ ਘੇਰਾ ਪਕੜਿਆ ਹੋਇਆ ਹੈ। ਇਹ ਸੰਸਾਰ ਜਿਹੜਾ ਹੈ ਅਗਿਆਨ ਦੀ ਅੰਧਤਾਈ ਦਾ ਘੇਰਾ, ਗਾੜਾ ਹਨੇਰਾ ਹੈ, ਇਹਦੇ ਵਿੱਚ ਅਗਿਆਨ ਦਾ ਵਰਨ ਦਾ ਪਰਦਾ ਪਿਆ ਹੋਇਆ ਹੈ। ਇਸ ਪ੍ਰਕਾਰ ਇਹ ਮੇਰੇ ਮਨਾ, ਇਹ ਸੰਸਾਰ ਜਿਹੜਾ ਹੈ ਅੰਧ ਘੇਰਾ, ਅੰਧਤਾਈ ਦਾ ਘੇਰਾ ਪਕੜਿਆ ਹੋਇਆ, ਕੈਦੀ ਕੀਤਾ ਹੋਇਆ ਹੈ, ਛਾਇਆ ਹੋਇਆ ਹੈ।
ਚੌ ਦਿਸ ਪਸਰਿਓ ਹੈ ਜਮ ਜੇਵਰਾ।
ਚਾਰ ਚੁਫੇਰੇ ਅੰਧਾ ਟੋਆ ਹੋਵੇ, ਜਿਹਦੇ ਬਾਰੇ ਚਾਰ ਚੁਫੇਰੇ ਜੇੜਾ ਪਾਇਆ ਹੋਵੇ, ਇਵੇਂ ਦੇ ਚਾਰ ਚੁਫੇਰੇ ਸਰੀਰਾਂ ਦੇ ਸੰਸਾਰ ਦੇ ਜਮਾਂ ਦਾ ਜਿਹੜਾ ਰੱਸਾ ਫਾਹਾ ਮੌਤ ਰੂਪ ਪਕੜ ਪਸਾਰਿਆ ਹੋਇਆ, ਫੈਲਿਆ ਹੋਇਆ ਹੈ, ਫੈਲਾਇਆ ਹੋਇਆ ਹੈ।
ਰਹਾਉ। ਕਵਤ ਪੜੇ ਪੜ ਕਵਿਤਾ ਮੂਏ।
ਕਵੀਸ਼ਰ ਲੋਕ ਜਿਹੜੇ ਹੈ, ਕਵਿਤ ਕਵਿਤਾ ਕੋ ਪੜ੍ਹਨ ਵਾਲੇ, ਉਹ ਕਵੀਸ਼ਰ ਲੋਕ ਕਵਿਤਾ ਪੜ੍ਹ ਪੜ੍ਹ ਕੇ ਹੀ ਮਰ ਗਏ।
ਕੱਪੜ ਕੇਦਾਰੈ ਜਾਈ।
ਅਤੇ ਕਾਪੜੀ ਭੇਖ ਹੋਇਆ ਇੱਕ ਸ਼ਿਵਜੀ ਦੇ ਉਪਾਸਕਾਂ ਦਾ, ਉਹ ਸਾਰੇ ਸਰੀਰ ਤੇ ਭਗਵੇਂ ਲੀੜੇ ਰੱਖਦੇ ਹੈ, ਹੱਥਾਂ ਵਿੱਚ ਵੀ ਦਸਤਾਨੇ ਪਾਉਂਦੇ ਹੈ, ਪੈਰਾਂ 'ਚ ਵੀ ਜੁਰਾਬਾਂ ਪਾਉਂਦੇ ਹੈ, ਅੱਖਾਂ ਅੱਗੇ ਵੀ ਉਹ ਗੁਬਾਰੇ ਜਿਹੇ ਲਾ ਲੈਂਦੇ ਹਨ, ਐਨਕਾਂ ਲਾ ਲੈਂਦੇ ਹੈ। ਇਸ ਪ੍ਰਕਾਰ ਸਾਰੇ ਸਰੀਰ ਨੂੰ ਢੱਕ ਕੇ ਰੱਖਦੇ ਹੈ। ਉਹ ਕਾਪੜੀ ਭੇਖ ਹੈ ਜਿੱਥੇ ਸ਼ਿਵ ਜੀ ਝੋਟਾ ਬਣ ਕੇ ਨਿਕਲੇ ਸੀ ਨੇਪਾਲ 'ਚ, ਉਹ ਤੀਰਥ ਦਾ ਪੂਜਨ ਕਰਨ ਵਾਸਤੇ ਜਾਂਦੇ ਹੈ। ਇਉਂ ਕਾਪੜੀਏ ਜਿਹੜੇ ਕੇਦਾਰਨਾਥ ਦੇ ਉੱਤੇ ਜਾ ਜਾ ਕੇ ਹੰਭ ਗਏ।
ਜਟਾ ਧਾਰ ਧਾਰ ਜੋਗੀ ਮੂਏ।
ਅਤੇ ਜਟਾਂ ਧਾਰ ਭਾਵੇਂ ਸਾਲ ਦਾ ਜੋਗੀ ਹੋਵੇ, ਸਣ ਕੁਕੜਾ ਨਾਲ ਵਾਲ ਲਾ ਕੇ, ਬੋਹੜ ਦਾ ਦੁੱਧ ਪਾ ਪਾ ਕੇ, ਲੰਮੀਆਂ ਜਟਾਂ ਬਣਾ ਕੇ 100 ਸਾਲ ਦਾ ਜੋਗੀ ਬਣ ਕੇ ਵਿਖਾਉਂਦੇ ਹੈ। ਇਸ ਪ੍ਰਕਾਰ ਜਟਾਂ ਨੂੰ ਧਾਰ ਧਾਰ ਕੇ ਰੱਖ ਰੱਖ ਕੇ ਜੋਗੀ ਲੋਕ ਮਰ ਗਏ ਹਨ।
ਜੋਗੀ ਮੂਏ। ਤੇਰੀ ਗਤ ਇਨਹਿ ਨਾ ਪਾਈ।
ਹੇ ਪਰਮੇਸ਼ਰ, ਤੇਰੀ ਪ੍ਰਾਪਤੀ ਦੀ ਗਤੀ ਇਹਨਾਂ ਨੂੰ ਨਹੀਂ ਪਾਈ। ਹੇ ਮਨਾ, ਤੈਨੂੰ ਗਤ ਗ੍ਰਹਿਣ ਕਰਨ ਦੀ, ਪਕੜਨ ਦੀ, ਤੇਰੀ ਮੁਕਤੀ ਕਰਨ ਦੀ ਇਹਨਾਂ ਨੂੰ ਵੀ ਮਰਜ਼ਾਦਾ ਨਹੀਂ ਪਾਈ ਹੈ।
ਦਰਬ ਸੰਚ ਸੰਚ ਰਾਜੇ ਮੂਏ।
ਜਿਹੜੇ ਦੁਨੀਆ ਦੇ ਰਜਵਾੜਿਆਂ ਦੇ ਮਾਲਕ ਰਾਜੇ ਸੀ, ਉਹ ਧਨ ਨੂੰ ਇਕੱਠਾ ਕਰ ਕਰਕੇ ਮਰ ਗਏ ਅੰਤ ਨੂੰ।
ਗੱਡ ਲੇ ਕੰਚਨ ਭਾਰੀ।
ਅਤੇ ਗੱਡ ਕਿਲੇ ਗੱਡ ਗੱਡ ਕੇ ਖਜ਼ਾਨੇ ਸੋਨੇ ਦੇ ਭਾਰੀ, ਗੱਡ ਕਿਲੇ ਲੈ ਲੈ ਕੇ ਡੰਡੇ ਨਾਲ ਹੀ ਹੈ। ਇਸ ਕਰਕੇ ਗੱਡ ਲੈ ਧਰਤੀ ਵਿੱਚ ਸੋਨੇ ਦੇ ਭਾਰਾਂ ਦੇ ਭਾਰ ਦੱਬ ਕੇ ਹੀ ਮਰ ਗਏ ਅੰਤ ਨੂੰ।
ਵੇਦ ਪੜੇ ਪੜ ਪੰਡਤ ਮੂਏ।
ਪੰਡਤ ਵਿਦਵਾਨ ਲੋਕ ਜਿਹੜੇ ਹੈ, ਇਹ ਵੇਦਾਂ ਦਾ ਪਾਠ ਕਰ ਕਰਕੇ ਅੰਤ ਨੂੰ ਸਰੀਰ ਸ਼ਾਂਤ ਹੋ ਗਏ।
ਰੂਪ ਦੇਖ ਦੇਖ ਨਾਰੀ।
ਸ਼ਾਂਤੀ ਨਾ ਪ੍ਰਾਪਤ ਹੋਈ, ਮਨ ਨੂੰ ਜਿੱਤ ਨਾ ਸਕੇ, ਪਰਮੇਸ਼ਰ ਦੀ ਪ੍ਰਾਪਤੀ ਨਾ ਹੋਈ ਹੈ।
ਰੂਪ ਦੇਖ ਦੇਖ ਨਾਰੀ।
ਅਤੇ ਕਾਮੀ ਪੁਰਖ ਇਸਤਰੀਆਂ ਦੇ ਰੂਪਾਂ ਨੂੰ ਵੇਖ ਵੇਖ ਕੇ ਮਰ ਗਏ, ਹਿਰਸ ਦੇ ਮਾਰੇ ਹੋਏ। ਇਸ ਪ੍ਰਕਾਰ ਹੀ ਉਹਨਾਂ ਦਾ ਅੰਤ ਹੋ ਗਿਆ। ਤੇ ਨਾਰੀਆਂ ਵੀ ਬਾਹਲੇ ਆਪਦੇ ਸੋਹਣੇ ਰੂਪ ਨੂੰ ਵੇਖ ਕੇ ਭਾਗਾਂ ਤੋਂ ਹੀਣੀਆਂ ਵੀ ਕਦੇ ਕਹਿੰਦੀਆਂ ਸੀ ਰਾਜੇ ਨਾਲ ਸਾਡੀ ਸ਼ਾਦੀ ਹੋਣੀ ਚਾਹੀਦੀ ਸੀ, ਅਸੀਂ ਗਰੀਬ ਘਰ ਕਿਉਂ ਵਿਆਹੀਆਂ ਗਈਆਂ। ਕਿਉਂ ਆਪਦੇ ਰੂਪ ਨੂੰ ਵੇਖ ਵੇਖ ਕੇ ਇਸਤਰੀਆਂ ਝੁਰ ਝੁਰ ਕੇ ਮਰ ਰਹੀਆਂ ਹਨ। ਪੁਰਸ਼ ਇਸਤਰੀਆਂ ਨੂੰ ਵੇਖ ਕੇ, ਇਸਤਰੀਆਂ ਪੁਰਸ਼ਾਂ ਨੂੰ।
RAM ਨਾਮ ਬਿਨ ਸਭੈ ਬਗੀਚੇ,
ਸਾਹਿਬ ਕਬੀਰ ਜੀ ਕਹਿੰਦੇ ਰਾਮ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਾਰੇ ਬਗੀਚੇ ਖਰਾਬ ਹੋ ਗਏ।
ਦੇਖੋ ਨਿਰਖ ਸਰੀਰਾ।
ਇਹ ਜੇ ਸੰਸਾਰ ਤਾਂ ਸਰੀਰਾਂ 'ਚ ਨਿਰਖ ਕੇ ਨਿਰਣਾ ਕਰਕੇ ਵੇਖ ਲਓ, ਨਿਰਖ ਵੇਖ ਵੇਖ ਕੇ ਸਰੀਰਾਂ ਦੀ ਹਾਲਤ ਵੇਖ ਲਓ, ਆਪਣਾ ਸਰੀਰ ਵੀ ਤਬਦੀਲ ਭਾਵ ਨੂੰ ਪ੍ਰਾਪਤ ਹੁੰਦਾ ਜਾਂਦਾ। ਬਾਲਕ ਸੀ ਜਵਾਨ ਹੋ ਗਿਆ, ਬੁਢੇਪਾ ਆ ਗਿਆ।
ਹਰ ਕੇ ਨਾਮ ਬਿਨ ਕਿਨ ਗਤ ਪਾਈ,
ਹਰੀ ਦੇ ਨਾਮ ਤੋਂ ਬਿਨਾਂ ਕਬੀਰ ਸਾਹਿਬ ਜੀ ਕਹਿੰਦੇ ਕਿਸ ਨੇ ਮੁਕਤ ਪਾਉਣਾ ਕੀਤੀ ਹੈ।
ਕਹਿ ਉਪਦੇਸ਼ ਕਬੀਰਾ।
ਇਹ ਕਬੀਰ ਸਾਹਿਬ ਜੀ ਉਪਦੇਸ਼ ਕਹਿੰਦੇ ਹਨ, ਭਾਈ ਧਾਰਨ ਵਾਲੇ ਨਿਹਾਲ ਹੋ ਜਾਣਗੇ।